ਸ਼੍ਰੀ ਅਰਵਿੰਦ ਖੰਨਾ ਜੀ, ਜਿਨ੍ਹਾਂ ਨੂੰ ਆਪਾਂ ਲੰਮੇ ਸਮੇਂ ਤੋਂ ਉਡੀਕ ਰਹੇ ਹਾਂ।
ਜਿੰਨਾ ਉਹਨਾਂ ਨੇ ਟਾਈਮ ਦਿੱਤਾ ਸੀ, ਖੰਨਾ ਸਾਹਿਬ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ। ਤੁਹਾਡੇ ਤੇ ਖੰਨਾ ਸਾਹਿਬ ਦੇ ਵਿੱਚ ਜ਼ਿਆਦਾ ਫਾਸਲਾ ਨਹੀਂ ਹੈ, ਸਾਡੇ ਵਿੱਚ ਪਹੁੰਚ ਚੁੱਕੇ ਨੇ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਅਰਵਿੰਦ ਖੰਨਾ, ਸ਼੍ਰੀ ਅਰਵਿੰਦ ਖੰਨਾ। ਜਿੱਤੂਗਾ ਵੀ ਜਿੱਤੂਗਾ।
ਬਸ ਆ ਲੈ ਲੈ ਲੈ। ਦੇਖ ਜ਼ਿਆਦਾ ਥੋੜੀ ਬਹੁਤ ਕਰਾਵਾਂਗੇ। ਲੈ ਲਓ ਸਾਰਿਆਂ ਨੂੰ। ਕਰ ਦਿਓ, ਬੀਬੀਆਂ ਨਾਲ ਤਿਆਰ ਹੋ ਜਾਓ, ਕਰ ਦਿਓ, ਕੋਈ ਨਹੀਂ।
ਸੋ ਜਿਹੜੀ ਸੰਗਤ ਹੈ ਪਿੱਛੇ, ਉਹਨਾਂ ਨੂੰ ਬੇਨਤੀ ਹੈ ਵੀ ਅੱਗੇ ਸੰਗਤ ਆ ਜਾਵੇ, ਕਿਉਂਕਿ ਸਾਰਿਆਂ ਦੇ ਮਨ ਦੇ ਵਿੱਚ ਅਥਾਹ ਪਿਆਰ ਹੈ, ਅਥਾਹ ਖੁਸ਼ੀ ਹੈ ਕਿ ਸਾਡੇ ਦਰਮਿਆਨ ਸਾਡੇ ਪਹਿਲਾਂ ਅਜਮਾਏ ਹੋਏ, ਪਰਤਿਆਏ ਹੋਏ ਜੇ ਕਹਿ ਦਈਏ, ਅਰਵਿੰਦ ਖੰਨਾ ਜੀ ਸਾਡੇ ਵਿਚਕਾਰ ਆਏ ਨੇ। ਸੋ ਭੁਪੇਸ਼ ਜੀ ਨੇ ਆਪਣੇ ਸਾਥੀਆਂ ਦੇ
ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਚਾਹ ਪਾਣੀ ਦਾ ਇਸ ਤੋਂ ਬਾਅਦ ਅਰੇਂਜਮੈਂਟ ਕੀਤਾ ਗਿਆ ਹੈ। ਬੜੇ ਪ੍ਰੇਮ ਦੇ ਨਾਲ ਖੁੱਲ੍ਹਾ ਅਰੇਂਜਮੈਂਟ ਹੈ, ਕੋਈ ਧੱਕਾ ਮੁੱਕੀ ਨਹੀਂ ਕਰਨੀ। ਸ਼ਾਂਤੀ ਬਣਾ ਕੇ ਸਾਰਿਆਂ ਨੇ ਚਾਹ ਦਾ ਜੋ ਪਕੌੜਿਆਂ ਦਾ ਲੰਗਰ ਹੈ, ਉਹ ਲੈ ਕੇ ਜਾਣਾ ਹੈ। ਸਾਰਿਆਂ ਨੂੰ ਤਾੜੀਆਂ ਮਾਰ ਕੇ, ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ, ਸ਼੍ਰੀ ਅਰਵਿੰਦ ਖੰਨਾ, ਸ਼੍ਰੀ ਅਰਵਿੰਦ ਖੰਨਾ, ਸ਼੍ਰੀ ਅਰਵਿੰਦ ਖੰਨਾ, ਭਾਰਤੀ ਜਨਤਾ ਪਾਰਟੀ। ਮੈਂ ਕਹਿ ਰਿਹਾ, ਤੁਸੀਂ ਕਹਿ ਰਹੇ ਜਿੱਤੂਗਾ ਵੀ ਜਿੱਤੂਗਾ, ਅਰਵਿੰਦ ਖੰਨਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਅਰਵਿੰਦ ਖੰਨਾ ਤੇਰੀ ਬੱਲੇ ਬੱਲੇ, ਅਰਵਿੰਦ ਖੰਨਾ ਤੇਰੀ ਬੱਲੇ ਬੱਲੇ, ਜਿੱਤੂਗਾ ਵੀ ਜਿੱਤੂਗਾ। ਕਰਨਾ ਕਿ ਆਪਣਾ ਵਿਵਸਥਾ ਫੈਲ ਜਾਵੇ, ਖੁੱਲ੍ਹਾ ਅਰੇਂਜਮੈਂਟ ਹੈ ਸਾਰਿਆਂ ਦੇ ਵਾਸਤੇ, ਜਿੰਨੀ ਸੰਖਿਆ ਤੋਂ 50 ਬੰਦੇ ਦਾ ਵੱਧ ਅਰੇਂਜਮੈਂਟ ਕੀਤਾ ਹੋਇਆ ਹੈ।
ਦੇ ਉੱਤੇ 45 ਰੁਪਏ 88 ਪੈਸੇ ਮਿਲਦੇ ਨੇ। ਹੁਣ ਤਾਂ 3 ਸਾਲ ਤੋਂ ਉੱਪਰ ਟਾਈਮ ਹੋ ਗਿਆ। ਜਿਹੜਾ ਇੱਕ ਆੜ੍ਹਤੀ ਹੈ, ਉਹਦੇ ਬੱਚੇ ਨੇ, ਉਹਨੇ ਪੜ੍ਹਾਉਣੇ ਨੇ, ਉਹਨੇ ਵਿਆਹੁਣੇ ਵੀ ਨੇ, ਉਹਨੇ ਮਕਾਨ ਵੀ ਬਣਾਉਣਾ ਹੈ। ਸਿਧਾਂਤਕ ਤੌਰ ਤੇ ਵਿਰੋਧ ਠੀਕ ਹੁੰਦਾ ਹੈਗਾ, ਪਰ ਇੱਕ ਧੱਕਾ ਕਰਨਾ ਉਹ ਵੀ ਮਾੜਾ ਹੁੰਦਾ ਹੈ। ਖੰਨਾ ਸਾਹਿਬ, ਜਿਹੜੇ ਇਹ ਲੋਕ ਨੇ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਸਾਡੀ ਐਸੋਸੀਏਸ਼ਨ ਹੈ, ਇਹ ਇੱਥੇ ਆਏ ਹੋਏ ਨੇ। ਕਿਉਂ? ਇਹ ਨਿੱਜੀ ਤੌਰ ਤੇ ਤੁਹਾਡੇ ਪੁਰਾਣੇ ਕੰਮਾਂ ਕਾਰਾਂ ਨੂੰ ਦੇਖ ਕੇ ਤੁਹਾਡੇ ਨਾਲ ਨਿੱਜੀ ਜੁੜੇ ਹੋਏ ਨੇ।
ਖੰਨਾ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਕਿ ਬਿਲਕੁਲ ਹੀ ਇਹ ਜਾਇਜ਼ ਮੁਸ਼ਕਲਾਂ ਨੇ ਜਿਹੜੀਆਂ ਇਹਨਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅਸੀਂ 2.5% ਆੜ੍ਹਤ ਸਾਨੂੰ ਸ਼ੁਰੂ ਤੋਂ ਮਿਲਦੀ ਰਹੀ ਹੈ। ਅਸੀਂ ਕਦੇ ਵੀ ਉਹਦੇ ਵਾਧੇ ਵਾਸਤੇ ਕੋਈ ਅਪਰੋਚ ਨਹੀਂ ਕੀਤੀ। ਸਾਨੂੰ ਇਹ ਸੀਗਾ ਵੀ ਚਲੋ MSP ਦਾ ਰੇਟ ਵਧੀ ਜਾਂਦਾ, ਸਾਡੇ ਨਾਲ ਹੀ ਸਾਡੀ ਆੜ੍ਹਤ ਵਧੀ ਜਾਂਦੀ ਹੈ, ਚਲੋ ਕੋਈ ਗੱਲ ਨਹੀਂ। ਪਰ ਜਿਹੜੇ MSP ਦੇ ਮਤਲਬ ਕਿ ਸਾਡੀ ਆੜ੍ਹਤ ਫਿਕਸ ਕਰਤੀ, 46 ਰੁਪਏ ਕੁਇੰਟਲ ਕਰਤੀ, ਉਹਦਾ ਸਾਨੂੰ ਬਹੁਤ ਹੀ ਧੱਕਾ ਲੱਗਿਆ ਹੈ, ਜਿੱਥੇ ਕਿ ਸਾਡਾ ਵਪਾਰ ਵੀ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਹੈ। ਤੇ ਤੁਸੀਂ ਯਕੀਨ ਨਹੀਂ ਕਰਨਾ, ਪਹਿਲਾਂ ਸਾਡੀ ਮੰਡੀ ਦੇ ਵਿੱਚ 150 ਆੜ੍ਹਤੀਆ ਸੀ, ਹਰ ਸਾਲ ਦੋ ਜਾਂ ਤਿੰਨ ਆੜ੍ਹਤੀਏ ਘਟ ਰਹੇ ਨੇ। ਜਿੱਥੇ ਹੀ ਕਿਸਾਨਾਂ ਨਾਲ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਉੱਥੇ ਹੀ ਇਹ ਬਿਊਰੋਕਰੇਟਸ ਨੇ, ਸਰਕਾਰਾਂ ਨੇ ਇਹਨੇ ਵਿੱਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਮਜ਼ਦੂਰ ਸਾਥੀਆਂ ਦੀ ਗੱਲ ਕਰੀਏ ਆਪਾਂ, ਉਹਨਾਂ ਦੀ ਵੀ ਮਜ਼ਦੂਰੀ ਬਹੁਤ ਘੱਟ ਰੇਟ ਤੇ ਹੈ, ਜਦੋਂ ਕਿ ਦਿਹਾੜੀ ਦਾ ਰੇਟ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਇਸ ਦੇ ਨਾਲ ਹੀ ਸਾਨੂੰ ਕਣਕ ਦੇ ਸੀਜ਼ਨ ਦੇ ਵਿੱਚ, ਜੀਰੀ ਦੇ ਸੀਜ਼ਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆੜ੍ਹਤੀਆਂ ਦੀਆਂ ਮੁਸ਼ਕਲਾਂ ਹੋਰ ਵੀ ਨੇ, ਜਿਵੇਂ ਕਿ ਜੇ ਫਾਰਮ ਦੇ ਵਿੱਚੋਂ ਮਤਲਬ ਕਿ ਮਜ਼ਦੂਰੀ ਨਹੀਂ ਕੱਟੀ ਜਾਂਦੀ, ਸਿੱਧੀ ਪੇਮੈਂਟ ਜ਼ਿਮੀਂਦਾਰ ਦੇ ਖਾਤੇ ਚਲੀ ਜਾਂਦੀ ਹੈ। ਮਾਨਯੋਗ ਹਾਈ ਕੋਰਟ ਨੇ ਵੀ ਕਿਹਾ ਸੀਗਾ ਕਿ ਜੋ ਕਿਸਾਨ ਆੜ੍ਹਤੀਏ ਥਰੂ ਲੈਣਾ ਚਾਹੁੰਦਾ ਹੈ, ਉਹ ਆੜ੍ਹਤੀਏ ਥਰੂ ਲੈ ਸਕਦਾ ਹੈ, ਜੋ ਕਿਸਾਨ ਸਿੱਧੀ ਪੇਮੈਂਟ ਲੈਣਾ ਚਾਹੁੰਦਾ, ਉਹ ਸਿੱਧੀ ਪੇਮੈਂਟ ਲੈ ਸਕਦਾ ਹੈ। ਉਸ ਦੇ ਵਿੱਚ ਕਿਸੇ ਵੀ ਜ਼ਿਮੀਂਦਾਰ ਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਪਤਾ ਨਹੀਂ ਕੀ ਬਿਊਰੋਕਰੇਟਸ ਜਾਂ ਸਰਕਾਰਾਂ ਨੇ ਕੀ ਕੀਤਾ ਵੀ ਇਹ ਪੇਮੈਂਟ ਜਿਹੜੀ ਹੈਗੀ ਹੈ ਸਿਸਟਮ, ਉਹ ਸਿੱਧਾ ਜ਼ਿਮੀਂਦਾਰ ਦੇ ਖਾਤੇ ਵਿੱਚ ਪਾ ਦਿੱਤਾ, ਜੋ ਕਿ ਇਹਨਾਂ ਦੀ ਕੋਈ ਡਿਮਾਂਡ ਨਹੀਂ ਸੀ। ਤੇ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਧੂਰੀ ਦੀ, ਤਾਂ ਮੇਰੇ ਸਾਰੇ ਹੀ ਸਾਥੀ ਜਿਹੜੇ ਬੈਠੇ ਨੇ ਉਰੇ ਬਹੁਤ ਹੀ ਸੂਝਵਾਨ ਨੇ, ਇਹ ਚੰਗੀ ਤਰ੍ਹਾਂ ਐਨਾਲਾਈਜ਼ ਕਰਦੇ ਨੇ, ਹਰੇਕ ਚੀਜ਼ ਨੂੰ ਬਰੀਕੀ ਨਾਲ ਦੇਖਦੇ ਨੇ ਕਿ ਪਿਛਲੇ 10 ਸਾਲ ਦੇ ਦੌਰਾਨ ਦੇਸ਼ ਦੇ ਵਿੱਚ ਕੀ ਕੁਝ ਕੰਮ ਹੋਏ ਨੇ ਤੇ ਆਪਣਾ ਸ਼ਹਿਰ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕੀ ਕੁਝ ਕੰਮ ਹੋਏ ਨੇ। ਜਿਹੜਾ ਪੰਜਾਬ ਆਪਣਾ ਰੰਗਲਾ ਪੰਜਾਬ ਸੀ, ਉਹ ਅੱਜ ਮੈਨੂੰ ਕਹਿੰਦੇ ਹੋਏ ਸ਼ਰਮ ਆ ਰਹੀ ਹੈ ਕਿ ਇਹ ਹੁਣ ਗੰਦਲਾ ਪੰਜਾਬ ਬਣ ਚੁੱਕਿਆ ਹੈ। ਦੋਸਤੋ, ਇਹ ਕੋਈ ਸਾਲ 6 ਮਹੀਨੇ ਦੀ ਗੱਲ ਨਹੀਂ ਹੈਗੀ। ਆਪਾਂ ਆਪਣਾ 5 ਸਾਲ ਲਈ ਭਵਿੱਖ, 5 ਸਾਲ ਲਈ ਭਵਿੱਖ ਆਪਾਂ ਜਿਹੜੇ ਆਪਣੇ ਲੀਡਰ ਨੇ, ਨੇਤਾ ਨੇ, ਉਹਨਾਂ ਦੇ ਹੱਥ ਵਿੱਚ ਦੇਣ ਜਾ ਰਹੇ ਹਾਂ। ਮੈਂ ਤੁਹਾਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਬਹੁਤ ਹੀ ਸੋਚ ਵਿਚਾਰ ਕੇ, ਸੂਝਵਾਨ ਲੋਕ ਹੋ, ਪਿਛਲੇ 10 ਸਾਲ ਦਾ ਰਿਕਾਰਡ ਟਰੈਕ ਦੇਖਦੇ ਹੋਏ ਦੇਸ਼ ਦੀ ਖਾਤਰ, ਧਰਮ ਦੀ ਖਾਤਰ, ਸਮਾਜ ਦੀ ਖਾਤਰ ਆਪਣੇ ਮਨ ਦੇ
ਸਤਿਕਾਰਯੋਗ ਆੜ੍ਹਤੀ ਐਸੋਸੀਏਸ਼ਨ ਦੇ, ਮਜ਼ਦੂਰ ਐਸੋਸੀਏਸ਼ਨ ਦੇ ਸਾਰੇ ਜੋ ਮੇਰੇ ਦੋਸਤ ਬੈਠੇ ਮੇਰੇ ਸਾਹਮਣੇ, ਪੱਤਰਕਾਰ ਸਾਹਿਬਾਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਜ਼ਿਲ੍ਹਾ ਦੇ ਪ੍ਰਧਾਨ ਧਰਮਿੰਦਰ ਪ੍ਰਧਾਨ ਜੀ, ਤੁਹਾਡੇ ਐਸੋਸੀਏਸ਼ਨ ਦੇ ਜਗਤਾਰ ਸਿੰਘ ਜੀ, ਸਾਡੇ ਹਰਵਿੰਦਰ ਸ਼ਰਮਾ ਜੀ, ਨੀਲੂ ਮਿੱਤਲ ਜੀ, ਵਿਜੇ ਸਿੰਗਲਾ ਜੀ, ਤੇ ਮੇਰੇ ਭਾਰਤੀ ਜਨਤਾ ਪਾਰਟੀ ਦੇ ਮੇਰੇ ਬਾਕੀ ਸਾਥੀਓ, ਦੇਖੋ, ਮੈਂ ਚੰਗਾ ਬੁਲਾਰਾ ਤਾਂ ਹੈ ਨਹੀਂ, ਤੇ ਇਸ ਕਰਕੇ ਮੈਨੂੰ ਮਾਫ ਕਰਨਾ, ਮੈਂ ਦੋ ਤਿੰਨ ਚਾਰ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ। ਮੈਂ ਆਪਣੀ ਸਿਆਸੀ ਜ਼ਿੰਦਗੀ ਇੱਕ ਸਮਾਜ ਸੇਵੀ ਤੌਰ ਤੇ ਸ਼ੁਰੂ ਕੀਤੀ ਸੀ। ਮੈਂਨੇ ਉਮੀਦ ਸੰਸਥਾ ਸ਼ੁਰੂ ਕੀਤੀ। ਜ਼ਿਆਦਾ ਲੋਕਾਂ ਨੇ ਉਹਨੂੰ ਉਮੀਦ ਨਾਲ ਨਹੀਂ ਬੁਲਾਉਂਦੇ, ਪਰ ਖੰਨਾ ਫਾਊਂਡੇਸ਼ਨ ਨਾਲ ਬੁਲਾਉਂਦੇ। ਤੇ ਖੰਨਾ ਫਾਊਂਡੇਸ਼ਨ ਜਾਂ ਉਮੀਦ ਸੰਸਥਾ ਜਦ ਮੈਂ ਸ਼ੁਰੂ ਕੀਤੀ, ਤੇ ਉਹ ਮੇਰੀ ਸਿਆਸੀ ਜ਼ਿੰਦਗੀ ਦਾ ਇੱਕ ਰੂਪ ਹੈ। ਔਰ ਅੱਜ ਵੀ ਮੈਂ ਉਸੀ ਸੋਚ ਨਾਲ ਆਪਣੀ ਸਿਆਸਤ ਕਰਦਾ। ਹਮੇਸ਼ਾ ਉਸੂਲਾਂ ਦੀ ਲੜਾਈ ਲੜੀ ਹੈ ਔਰ ਲੋਕਾਂ ਦੇ ਨਾਲ ਖੜਦਾ। ਕਦੀ ਆਪਣੀ ਪਿੱਠ ਨਹੀਂ ਮੋੜੀ ਔਰ ਕਦੀ ਵੀ ਆਪਣੀ ਜ਼ਿੰਮੇਵਾਰੀ ਤੋਂ ਹਟਿਆ ਨਹੀਂ। ਮੈਂ ਸਿਆਸੀ ਜ਼ਿੰਦਗੀ ਦੇ ਵਿੱਚ ਉਹ ਹਵਾ ਲੈ ਰਿਹਾ। ਅੱਜ ਤੁਸੀਂ ਦੇਖ ਰਹੇ ਹੋ ਹਾਲ ਕੀ ਹੈ। ਜਦ ਮੈਂ ਗੱਡੀ ਦੇ ਵਿੱਚ ਬਹਿੰਦਾ, ਮੈਨੂੰ ਲੱਗਦਾ ਕਿ ਮੈਂ ਮੁੱਖ ਮੰਤਰੀ ਪੰਜਾਬ ਦਾ ਜਾ ਰਿਹਾ। ਇੰਨੀ ਪੁਲਿਸ ਫੋਰਸ ਨਾਲ ਲੱਗੀ ਹੈ ਮੇਰੇ। ਹਰ ਇੱਕ ਸਿਆਸੀ ਬੰਦੇ ਨੂੰ ਦੋ ਚਾਰ ਗਨਮੈਨ ਤਾਂ ਚੰਗੇ ਲੱਗਦੇ, ਪਰ ਇੰਨੀ ਫੌਜ ਕਿਉਂ? ਜਿਵੇਂ ਪ੍ਰਧਾਨ ਜੀ ਕਹਿ ਰਹੇ ਸੀ, ਇਹ ਜੋ ਜਥੇਬੰਦੀ ਬੈਠੀ ਹੈ ਇੱਥੇ, ਇਹਨਾਂ ਨੂੰ ਆਪਣਾ ਗੱਲ ਰੱਖਣ ਦਾ ਹੱਕ ਹੈ। ਮੈਂ ਨਹੀਂ ਮਨਾ ਕਰਦਾ, ਰੱਖੋ ਆਪਣਾ ਹੱਕ, ਪਰ ਮੇਰਾ ਘਿਰਾਓ ਕਰਨ ਦਾ ਕੀ ਫਾਇਦਾ ਤੁਹਾਨੂੰ? ਲੋਕਾਂ ਨੂੰ ਫੈਸਲਾ ਕਰਨ ਦਿਓ ਨਾ ਕਿ ਤੁਸੀਂ ਸਹੀ ਹੋ ਜਾਂ ਮੈਂ ਗਲਤ ਹਾਂ। ਕਿਉਂ ਸਹੀ ਨਹੀਂ ਹੈ? ਆਪਣੀ ਗੱਲ ਰੱਖੇ, ਕੌਣ ਰੋਕ ਰਿਹਾ ਜਥੇਬੰਦੀਆਂ ਨੂੰ? ਇਹ ਜਥੇਬੰਦੀ ਕਿਸਾਨਾਂ ਦੀ ਜਥੇਬੰਦੀ ਤੇ ਹੈ ਨਹੀਂ। ਆਪਣੇ ਆਪ ਨੂੰ ਕਹਿਲਾਂਦੀ ਮੈਂ ਕਿਸਾਨਾਂ ਦੀ ਜਥੇਬੰਦੀ ਹੈ, ਪਰ ਜਥੇਬੰਦੀ ਹੈ ਨਹੀਂ। ਦੇਖੋ, ਹਰੇਕ ਨੂੰ ਆਪਣਾ ਹੱਕ ਰੱਖਣ ਦਾ ਮੌਕਾ ਮਿਲਣਾ ਚਾਹੀਦਾ ਔਰ ਮੈਂ ਇਹਨਾਂ ਦੇ ਨਾਲ ਸਹਿਮਤ, ਇਹਨਾਂ ਨੂੰ ਆਪਣਾ ਹੱਕ, ਪਰ ਘਿਰਾਓ ਕਰਕੇ ਨਹੀਂ, ਆਪਣੀ ਗੱਲ ਰੱਖਣ। ਔਰ ਜੇ ਇਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਦੀ ਗੱਲ ਸਹੀ ਹੈ ਤਾਂ ਲੋਕ ਇਹਨਾਂ ਦੀ ਗੱਲ ਸੁਣਨਗੇ। ਜੇ ਲੋਕਾਂ ਨੂੰ ਲੱਗਦਾ ਹੈ ਮੇਰੀ ਗੱਲ ਸਹੀ ਹੈ ਤਾਂ ਲੋਕ ਮੈਨੂੰ ਵੋਟ ਪਾਣਗੇ। ਜੇ ਲੱਗਦਾ ਹੈ ਮੈਂ ਨਹੀਂ ਸਹੀ ਤੇ ਕਾਂਗਰਸ ਪਾਰਟੀ ਸਹੀ ਹੈ ਤਾਂ ਕਾਂਗਰਸ ਨੂੰ ਵੋਟ ਪਾਣਗੇ। ਪਰ ਇਹ ਫੈਸਲਾ ਪਬਲਿਕ ਨੂੰ ਲੈਣਾ ਚਾਹੀਦਾ ਹੈ, ਨਾ ਕਿ ਘਿਰਾਓ ਕਰਕੇ, ਇਹ ਮਾਹੌਲ ਖਰਾਬ ਕਰਕੇ। ਅੱਜ ਜੋ ਪੰਜਾਬ ਦਾ ਮਾਹੌਲ ਬਣਿਆ ਹੈ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ। ਇਸ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਬੰਦੇ ਨੇ ਇੱਥੇ ਨੌਕਰੀਆਂ ਨਹੀਂ ਮਿਲਣੀ, ਇੱਥੇ ਕੋਈ ਇੰਡਸਟਰੀ ਨਹੀਂ ਪੈਦਾ ਹੋਣੀ। ਆਪਾਂ ਸ਼ੈਲਰਾਂ ਦੀ ਗੱਲ ਕਰਦੇ ਹਾਂ, ਆਪਾਂ ਆੜ੍ਹਤੀਆਂ ਦੀ ਗੱਲ ਕਰਦੇ ਹਾਂ, ਆਪਾਂ ਮਜ਼ਦੂਰ, ਇੱਥੇ ਤਾਂ ਕੰਮ ਨਹੀਂ ਮਿਲਣਾ ਮਜ਼ਦੂਰਾਂ ਨੂੰ, ਜਿਸ ਹਾਲਾਤ ਬਣ ਰਹੇ ਪੰਜਾਬ।
ਤੁਸੀਂ ਆਪ ਸਿਆਣੇ ਹੋ, ਮੈਨੂੰ ਪਤਾ ਹੈ ਤੁਹਾਡੀ ਕਈਆਂ ਦੀ ਮਜਬੂਰੀਆਂ ਹੁੰਦੀ ਹੈ, ਤੁਸੀਂ ਕਿਸੇ ਪੁਰਾਣੀ ਪਾਰਟੀਆਂ ਨਾਲ ਜੁੜੇ ਹੋ, ਪਰ ਸੱਚਾਈ ਨਾਲ ਆਪਣੇ ਆਪ ਨੂੰ ਪੁੱਛੋ, ਇਸ ਮਾਹੌਲ ਦੇ ਵਿੱਚ ਤੁਸੀਂ ਇੱਥੇ ਫੈਕਟਰੀ ਲਾਓਗੇ? ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਬੇਟੀਆਂ ਇਸ ਮਾਹੌਲ ਦੇ ਵਿੱਚ ਸੁਰੱਖਿਅਤ ਹੈ ਇਸ ਸੂਬੇ ਦੇ ਵਿੱਚ? ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਬੇਟਿਆਂ ਨੂੰ ਨੌਕਰੀਆਂ ਮਿਲਣੀਆਂ ਇਸ ਮਾਹੌਲ ਦੇ ਵਿੱਚ? ਹਰੇਕ ਮਜ਼ਦੂਰ ਦਾ ਬੇਟਾ ਮਜ਼ਦੂਰ ਨਹੀਂ ਰਹਿਣਾ ਚਾਹੁੰਦਾ, ਉਹ ਵੀ ਤਰੱਕੀ ਕਰਨਾ ਚਾਹੁੰਦਾ, ਉਹਦਾ ਹੱਕ ਹੈ ਉਹਦਾ, ਔਰ ਜ਼ਿੰਮੇਵਾਰੀ ਨਾਲ ਆਪਾਂ ਉਹਦੀ ਮਦਦ ਕਰਨੀ ਹੈ। ਪਰ ਤੁਹਾਨੂੰ ਲੱਗਦਾ ਕਿ ਉਹਨੂੰ ਕੋਈ ਚੰਗੀ ਨੌਕਰੀ ਮਿਲੇਗੀ, ਜਿੰਨੀ ਮਰਜ਼ੀ ਪੜ੍ਹਾਈ ਕਰ ਲੇ, ਇਸ ਮਾਹੌਲ ਦੇ ਵਿੱਚ? ਇਹ ਜੋ ਬਣਾਇਆ ਹੋਇਆ ਇਹਨਾਂ ਨੇ ਮਾਹੌਲ, ਇਹ ਫੈਸਲਾ ਆਪ ਲੋਕਾਂ ਨੇ ਕਰਨਾ ਆਉਣ ਵਾਲੀ ਪਹਿਲੀ ਤਾਰੀਖ ਨੂੰ। ਦੇਖੋ, ਮੈਂ ਆਪਣੀ ਸਿਆਸੀ ਜ਼ਿੰਦਗੀ, ਮੈਂ ਉਸ ਪਾਰਟੀ ਤੋਂ ਅਸਤੀਫਾ ਦੇ ਕੇ ਘਰੇ ਬਹਿ ਗਿਆ ਸੀ। ਪੰਜਾਬ ਦੇ ਇਤਿਹਾਸ ਦੇ ਵਿੱਚ ਕੱਲਾ ਇੱਕ ਐਸਾ ਐਮਐਲਏ ਹੈ ਜੋ ਐਮਐਲਏ ਸ਼ਿਪ ਤੋਂ, ਐਮਐਲਏ ਪੱਤਰ ਤੋਂ ਅਸਤੀਫਾ ਦੇ ਕੇ ਘਰ ਬਹਿ ਗਿਆ। ਮੇਰੇ ਕੋਲ 3 ਸਾਲ ਬਕਾਇਦਾ ਸੀ। ਮੈਨੂੰ ਨਾ ਧੂਰੀ ਦੇ ਵਿੱਚ ਆਉਣ ਦੀ ਲੋੜ ਸੀ, ਨਾ ਵਿਧਾਨ ਸਭਾ ਦੇ ਵਿੱਚ ਜਾਣ ਦੀ ਲੋੜ ਸੀ, ਪਰ 70-75 ਹਜ਼ਾਰ ਰੁਪਇਆ ਹਰ ਮਹੀਨੇ ਦੀ ਤਨਖਾਹ ਮੈਨੂੰ ਮਿਲ ਸਕਦੀ ਸੀ ਘਰੇ ਬਹਿ ਕੇ। ਪਰ ਮੈਂ ਉਸੂਲ ਕਰਕੇ ਮੈਂ ਉਹ ਵੀ ਤਨਖਾਹ ਛੱਡੀ ਸੀ। ਮੈਂ ਕਿਹਾ ਮੈਂ ਅਸਤੀਫਾ ਦੇ ਰਿਹਾ ਕਿਉਂਕਿ ਮੇਰੀ ਪਾਰਟੀ ਦੀ ਸੋਚ ਦਾ। ਮੈਂ ਅੱਜ ਕਾਂਗਰਸ ਦੀ ਬਦਨਾਮੀ ਕਰਨ ਨਹੀਂ ਆਇਆ, ਮੈਂ ਆਪਣੀ ਛਵੀ ਦੱਸਣ ਆਇਆ। ਮੈਂ ਉਸੂਲਾਂ ਤੇ ਖੜਦਾ। ਉਸ ਸਮੇਂ ਤੁਹਾਨੂੰ ਯਾਦ ਹੋਣਾ, ਜੋ ਮੇਰੇ ਨਾਲ ਜੁੜੇ ਆ, ਕਈ ਲੋਕ ਬੈਠੇ ਇੱਥੇ, ਸੁਖਬੀਰ ਬਾਦਲ ਦੀ ਸਰਕਾਰ ਸੀ, ਬਾਦਲ ਸਾਹਿਬ ਦੀ ਸਰਕਾਰ ਸੀ, ਔਰ ਅਕਾਲੀ ਦਲ ਨੇ ਮੇਰੇ ਤੋਂ ਬਹੁਤ ਜ਼ੋਰ ਲਾਇਆ ਕਿ ਖੰਨਾ ਯਾਰ, ਤੂੰ ਮੇਰੀ ਪਾਰਟੀ ਦੀ ਜਿਮਨੀ ਚੋਣ ਲੜ ਰਿਹਾ, ਤੈਨੂੰ ਮੰਤਰੀ ਬਣਾ ਦਿੰਦੇ ਆ। ਮੈਂ ਮਨਾ ਕੀਤਾ, ਮੈਂ ਕਿਹਾ ਨਾ, ਮੈਂ ਨਹੀਂ ਆਣਾ। ਮੈਂ ਤੁਹਾਡੀ ਨੀਤੀਆਂ ਤੋਂ ਔਰ ਕਾਂਗਰਸ ਪਾਰਟੀ ਦੀ ਨੀਤੀਆਂ ਤੋਂ ਦੁਖੀ ਹੋ ਕੇ ਮੈਂ ਘਰੇ ਬਹਿ ਗਿਆ। ਕੱਲੇ ਇੱਕ ਹੀ ਮਕਸਦ ਹੈ ਸੰਗਰੂਰ ਦੇ ਵਿੱਚ ਚੋਣ ਲੜਨ ਦਾ, ਇੱਕ ਹੀ ਮਕਸਦ ਹੈ। ਉਹ ਮਕਸਦ ਹੈ ਕਿ ਇਹਦਾ ਡਾਇਰੈਕਟ ਪੇਚਾ ਪਿਆ ਭਗਵੰਤ ਮਾਨ ਸਾਹਿਬ ਨਾਲ। ਇਹ ਸਿਰਫ ਭਗਵੰਤ ਮਾਨ ਨੂੰ ਜ਼ਲੀਲ ਕਰਨ ਆਇਆ, ਤੁਹਾਡੀ ਸੇਵਾ ਨਹੀਂ ਕਰਨ ਆਇਆ। ਇਹਨੇ ਵੀ ਸਾਨੂੰ ਕੁਝ ਨਹੀਂ ਦੇਣਾ। ਇਹ ਫੈਸਲਾ ਜਦ ਤੁਸੀਂ ਪਹਿਲੀ ਤਾਰੀਖ ਨੂੰ ਵੋਟ ਪਾਉਣ ਜਾਓਗੇ, ਸੋਚਣ ਦੀ ਗੱਲ ਹੈ। ਅਖੀਰ ਦੇ ਵਿੱਚ ਮੈਂ ਬੈਠਣ ਤੋਂ ਪਹਿਲਾਂ ਇੱਕ ਗੱਲ ਰੱਖਣਾ ਚਾਹੁੰਦਾ ਤੁਹਾਡੇ ਕੋਲ।
ਮੇਰੇ ਖਿਲਾਫ ਜੋ ਲੋਕ ਚੋਣ ਲੜ ਰਹੇ ਆ, ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਇਹ ਉਹ ਗੱਲ ਕਹਿੰਦੇ ਆ ਕਿ ਮੈਨੂੰ ਵੋਟਾਂ ਪਾਓ, ਮੈਂ ਦਿੱਲੀ ਜਾ ਕੇ ਵਿਰੋਧੀ ਦਲ ਦੇ ਵਿੱਚ ਬਹਿ ਕੇ ਤੁਹਾਡੀ ਗੱਲ ਕਰਾਂਗਾ। ਇਸ ਗੱਲ ਨੂੰ ਉਹ ਵੀ ਸਵੀਕਾਰ ਕਰਦੇ ਕਿ ਵਿਰੋਧੀ ਦਲ ਦੇ ਵਿੱਚ ਉਹਨਾਂ ਨੇ ਜਾ ਕੇ ਬਹਿਣਾ। ਉਹ ਵੀ ਸਵੀਕਾਰ ਕਰਦੇ ਕਿ ਮੋਦੀ ਦੀ ਸਰਕਾਰ ਦਿੱਲੀ ਬਣ ਗਈ ਹੈ। ਵਿਰੋਧੀ ਦਲ ਦਾ ਕੋਈ ਨੁਮਾਇੰਦਾ ਕੁਝ ਨਹੀਂ ਕਰ ਸਕਦਾ। ਭਗਵੰਤ ਮਾਨ ਸਾਹਿਬ ਦੋ ਵਾਰ ਵਿਰੋਧੀ ਦਲ ਦੇ ਵਿੱਚ ਜਾ ਕੇ ਬੈਠੇ, ਪੰਜਾਬ ਦਾ ਕੁਝ ਨਹੀਂ ਸੰਭਾਲਿਆ, ਨਾ ਸੰਗਰੂਰ ਦਾ ਸੰਭਾਲਿਆ। ਹਰ ਸਾਲ 25 ਲੱਖ, 5 ਲੱਖ ਰੁਪਇਆ ਵੀ ਮਿਲਿਆ ਉਹਨਾਂ ਨੂੰ 7 ਸਾਲਾਂ ਦੇ।